ਲਈ ਇੱਥੋਂ ਵਾਕ ਕਰਦੇ ਆ ਰਹੇ ਸੀਗੇ, ਉਹਨਾਂ ਚੋਂ ਇੱਕ ਨੂੰ ਅਸੀਂ ਫੜ ਲਿਆ। ਲੱਗਦਾ ਇਹ ਹੈ ਕਿ ਇਹ ਆਪਸ ਦੀ ਕੋਈ ਗੈਂਗ ਰਾਈਵਲਰੀ ਸੀਗੀ।
ਠੀਕ ਹੈ।
ਸੋ ਉਹਦੀ ਪੁੱਛਗਿੱਛ ਹੁਣ ਕਰ ਰਹੇ ਹਾਂ। ਜਿਹੜਾ ਬੰਦਾ ਨਾਲ ਸੀ ਇਹਨਾਂ ਦਾ, ਜਿਹੜੇ ਮਾਰਨ ਵਾਲੇ ਵੀ ਉਹ ਵੀ ਗੈਂਗ, ਉਹ ਅ, ਇਹ ਸਾਰੇ ਹੀ ਜਿਹੜੇ ਪੰਜਾਬ ਦੇ ਨਹੀਂ, ਇਹ ਜੇ ਐਂਡ ਕੇ ਦੇ ਮੋਸਟਲੀ ਨੇ,
ਠੀਕ ਹੈ।
ਗੱਡੀਆਂ ਵੀ ਜੰਮੂ ਕਸ਼ਮੀਰ ਨੰਬਰ ਸੀ।
ਕਿਉਂਕਿ ਜੰਮੂ ਕਸ਼ਮੀਰ ਦੇ ਆ। ਔਰ ਇਹਨਾਂ ਦੀ ਜਿਹੜਾ ਫੜਿਆ ਗਿਆ ਹੈਗਾ ਇੱਕ ਬੰਦਾ, ਉਹਦੀ ਪੁੱਛਗਿੱਛ ਕਰਦੇ ਆ, ਉਹਦੇ ਖਿਲਾਫ ਵੀ ਅੱਠ ਮੁਕੱਦਮੇ ਨੇ।
ਜਸਕਰਨ ਸਰ, ਇੱਕ ਸਾਹਮਣੇ ਆਈ ਹੈ ਸਰ, ਸਰ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਜੋ ਮਰੇ ਜੋ ਮਰਿਆ ਉਸਦੇ ਖਿਲਾਫ ਵੀ ਹੈਗਾ ਕੁਝ ਕ੍ਰਿਮੀਨਲ ਮੁਕੱਦਮਾ?
ਰਾਜੇਸ਼ ਡੋਗਰਾ ਵੀ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਹੈ, ਥੋੜੇ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ ਸੀਗਾ, ਅ, ਰਾਜੇਸ਼ ਡੋਗਰਾ ਉਰਫ ਮੋਹਨ।
ਕਿਉਂਕਿ ਜਿਹੜਾ ਇਹਦੇ ਨਾਲ ਇੱਕ ਵਿਅਕਤੀ ਸੀਗਾ ਜਿਹੜਾ ਨਾਲ ਸੀਗਾ, ਉਹਨੂੰ ਅਸੀਂ ਅ, ਫੜ ਲਿਆ ਹੈਗਾ।
ਜੀ।
ਸੋ ਉਹਦੇ ਖਿਲਾਫ ਵੀ ਅੱਠ ਮੁਕੱਦਮੇ ਨੇ ਔਰ ਇਹ ਅ, ਅ, ਬਿਲਕੁਲ ਕਲੈਰਿਟੀ ਦੇ ਨਾਲ ਹੈ ਕਿ ਇਹ ਜਿਹੜਾ ਇਹ ਗੈਂਗ ਵਾਰ ਟਾਈਪ ਸੀਗੀ ਔਰ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀਗੇ।
ਹੂੰ
ਹੁਣ ਉਹ ਜਿਹੜਾ ਉਹਦੇ ਤੋਂ ਪੁੱਛਗਿੱਛ ਦੇ ਨਾਲ ਉਹ ਸਾਨੂੰ ਸਾਰਾ ਕਨਸੈਪਟ ਔਰ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਕਲੀਅਰ ਹੋ ਗਈਆਂ ਨੇ। ਔਰ ਬਾਕੀ ਜਿਹੜੀਆਂ ਸਟੇਟਸ, ਨੇਬਰਿੰਗ ਸਟੇਟਸ ਹੈ, ਜੇ ਐਂਡ ਕੇ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਨਫੋਰਮ ਕਰਤਾ ਹੈ। ਔਰ ਇੱਕ ਜਿਹੜੀ ਗੱਡੀ ਤੇ ਇਹ ਆਏ ਸੀ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ।
ਓਕੇ
ਮੋਬਾਈਲਸ ਵਗੈਰਾ ਇਹਨਾਂ ਤੇ ਦੇਖ ਲਿਆ। ਉਹ ਸੋ ਟੈਕਨੀਕਲ ਔਰ ਬਾਕੀ ਜਿਹੜਾ ਸਾਰਾ ਹੈਗਾ, ਉਹਦੇ ਤੋਂ ਅਸੀਂ ਜਿਹੜੀ ਅ, ਸਾਰੀ ਇਨਫੋਰਮੇਸ਼ਨ ਮਿਲ ਜਾਏਗੀ
ਹੂੰ
ਸਰ, ਦਸ ਸਰ, ਦੋ ਗੱਡੀਆਂ ਦੱਸੀ ਜਾ ਰਹੀ ਹੈ ਕਿ ਸਕਾਰਪੀਓ ਜੇਕੇ ਨੰਬਰ ਤੇ ਇੱਕ ਚੰਡੀਗੜ੍ਹ ਨੰਬਰ।
ਜੀ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਈ? ਗੱਡੀ ਤੁਸੀਂ ਕਿਆ ਕਬਜ਼ੇ 'ਚ ਲੈ ਲਈ?
ਬਿਲਕੁਲ ਨਹੀਂ, ਇਹ ਥਰਡ ਗੱਡੀ ਹੈ ਜਿਹੜੀ ਕਿ ਜਿਹੜੇ ਜਿਹਦੇ ਅ, ਜਿਹਦੇ ਵਿੱਚ ਇਹ ਆਏ ਸੀਗੇ।
ਇਹਦੇ ਵਿੱਚ ਇਹ ਆਈ ਸੀ? ਓਕੇ,
ਉਹਨਾਂ ਦਾ ਇਹ ਵੀ ਬੇਸਿਕਲੀ ਤਾਂ ਗੈਂਗਸਟਰ ਹੀ ਹੈ ਨਾ ਇਹ। ਸੋ ਇਹਨਾਂ ਦਾ ਇੱਕ ਜਿਹੜਾ ਸੀਗਾ, ਜਿਹੜਾ ਇੱਕ ਭੱਜ ਗਿਆ ਸੀਗਾ, ਦੂਜੇ ਨੂੰ ਅਸੀਂ ਫੜ ਲਿਆ ਹੈਗਾ।
ਠੀਕ ਹੈ।
ਸੋ ਉਹਦੀ ਪੁੱਛਗਿੱਛ ਤੋਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨਿਕਲ ਕੇ ਆ ਰਹੀਆਂ।
ਕੁਝ ਲੱਗਿਆ ਕਿ ਉੱਥੇ ਹੀ ਕੋਈ ਪਹਿਲਾਂ ਹੁਣੀ ਕ੍ਰਾਈਮ ਕਰਕੇ ਲੇਟੈਸਟ ਕਰਕੇ ਭੱਜਿਆ ਹੋਣਾ ਜਾਂ ਫਿਰ ਕੋਈ ਪਹਿਲਾਂ ਦੀ?
ਦੇਖੋ, ਇਹ ਸਾਰੀਆਂ ਹੁਣ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਜੀ ਜੀ
ਸਰ, ਇਹਨਾਂ ਦੀ ਗੱਡੀ 'ਚੋਂ ਕੁਝ ਮਿਲਿਆ ਜੀ?
ਅਸੀਂ ਇਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਚ ਹੁਣ ਕਰ ਰਹੇ ਹਾਂ।
ਕੀ ਚੀਜ਼ਾਂ ਬਰਾਮਦ ਕੀਤੀਆਂ ਗੱਡੀ?
ਜਸਕਰਨ ਸਰ, ਹਜੇ ਤੱਕ ਇਨਵੈਸਟੀਗੇਸ਼ਨ ਚ ਕੀ ਆਇਆ? ਇਹ ਜਿਹੜੇ ਤਿੰਨ ਤੁਸੀਂ ਕਹਿ ਰਹੇ ਹੋ ਇੱਥੇ ਘੁੰਮਣ ਆਏ ਸੀ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ? ਇਹ ਰਾਈਵਲਰੀ ਕੋਈ ਦੁਸ਼ਮਣੀ ਆਪਸ ਦੀ ਗੈਂਗਵਾਰ ਹੈ, ਕੀ ਹੈ?
ਦੇਖੋ ਜੀ, ਇਹ ਹੁਣ ਕਿਉਂਕਿ ਤੁਹਾਨੂੰ ਪ੍ਰੀਲਿਮਿਨਰੀ ਤੌਰ ਤੇ ਦੱਸ ਦਿੱਤਾ ਕਿ ਸਾਰੇ ਜੇ ਐਂਡ ਕੇ ਦੇ ਸੀਗੇ, ਇਹਨਾਂ ਨੇ ਅੱਗੇ ਕਿਤੇ ਜਾਣਾ ਸੀਗਾ, ਇੱਥੇ ਇਹਨਾਂ ਦਾ ਕੋਈ ਆਰਮੀ ਪੁਆਇੰਟ ਸੀਗਾ।
ਓਕੇ
ਸੋ ਉਹ ਕਿਉਂਕਿ ਇੱਕ ਬੰਦੇ ਨੂੰ ਅਸੀਂ ਫੜ ਲਿਆ ਹੈਗਾ, ਉਹਦੀ ਇਨਵੈਸਟੀਗੇਸ਼ਨ ਤੋਂ ਅੱਗੇ ਇੰਨੀ ਗੱਲ ਹਾਲੇ ਸਾਹਮਣੇ ਆਈ ਹੈ, ਬਾਕੀ ਸਾਰੀ ਇਨਵੈਸਟੀਗੇਸ਼ਨ ਪਤਾ
ਓਕੇ
राजेश डोगरा के साथ कितने लोग थे सर?
ਲੱਗ।
कितने लोग थे?
ਟੋਟਲ ਦੇਖੋ, ਜਿਹੜੇ ਸ਼ੂਟਰ ਸੀਗੇ ਉਹ ਤਾਂ ਚਾਰ ਦਿਖਦੇ ਨੇ, ਕਿਉਂਕਿ ਅਸੀਂ ਸੀਸੀਟੀਵੀ ਵਗੈਰਾ ਤੇ ਸਾਰੇ ਟੈਕਨੀਕਲ ਦੇਖ ਰਹੇ ਹਾਂ।
ठीक है।
ਔਰ ਜਿਹੜਾ ਇਹ ਮਰ- ਅ, ਮਰਨ ਵਾਲਾ, ਇਹ ਤਿੰਨ ਜਣੇ ਸੀਗੇ, ਜਿਹਦੇ ਚੋਂ ਇੱਕ ਦੀ ਡੈਥ ਹੋ ਗਈ ਹੈ, ਇੱਕ ਭੱਜ ਲਿਆ ਸੀ ਤੇ ਤੀਜੇ ਨੂੰ ਅਸੀਂ ਫੜ ਲਿਆ ਹੈਗਾ।
ਤੇ ਸਰ, ਇਨਵੈਸਟੀਗੇਸ਼ਨ ਚ ਕੁਝ ਸਾਹਮਣੇ ਆਇਆ? ਉਹਨਾਂ ਨੇ ਕੋਈ ਦੱਸਿਆ ਕੁਝ ਕਿ ਬਈ ਇਹਦੇ ਰਾਜੇਸ਼ ਡੋਗਰਾ ਦੇ ਕੋਲ
ਨਹੀਂ, ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ,
ਸੀਸੀਟੀਵੀ ਦੇ ਵਿੱਚ ਕੁਝ ਪਤਾ ਲੱਗਿਆ ਕਿੱਧਰਲੀ ਸਾਈਡ ਗਏ ਨੇ?
ਵੀ ਰਾਜੇਸ਼ ਡੋਗਰਾ ਦੇ ਕੋਲ ਵੀ ਪਿਸਟਲ ਸੀਗੀ ਤੇ ਸਰ।
ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰ ਲਵਾਂਗੇ।
ਹੂੰ ਹੂੰ
ਔਰ ਕਿਉਂਕਿ ਹੁਣ ਇੱਕ ਜਿਹੜਾ ਉਹਨਾਂ ਚੋਂ ਇੱਕ ਅਕੰਪਲਿਸ ਸੀਗਾ, ਉਹ ਫੜ ਲਿਆ ਹੈਗਾ, ਇਸ ਕਰਕੇ ਕਲੈਰਿਟੀ ਹੋ ਜਾਏਗੀ।
ਹੂੰ ਹੂੰ ਜੀ, thank you.
ਸਰ, ਇਹਦੇ ਨਾਲ ਵੀ ਦੱਸੇ ਜਾ ਰਹੇ ਦੋ ਤਿੰਨ ਸਾਥੀ ਸੀਗੇ ਜੀ ਡੋਗਰਾ ਦੇ ਨਾਲ।
ਜਸਕਰਨ ਸਰ, ਹਜੇ ਸੀਸੀਟੀਵੀ ਜਿਹੜੀ ਸੀਸੀਟੀਵੀ ਜਿਹੜੀ ਦੇਖ ਰਹੇ ਹੋ, ਸੀਸੀਟੀਵੀ 'ਚ ਕਿੰਨੇ ਬੰਦੇ ਦਿਖ ਰਹੇ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਪਹੁੰਚੇ?
ਡੋਗਰਾ ਦੇ ਨਾਲ, ਹਾਂਜੀ। ਦੇਖੋ, ਸੀਸੀਟੀਵੀ ਦੇ ਵਿੱਚ ਚਾਰ ਅ, ਬੰਦੇ ਦਿਖ ਰਹੇ ਨੇ, ਉਹਨਾਂ ਕੋਲ ਵੈਪਨ ਹੈ।
ਹੂੰ
ਹੋ ਸਕਦਾ ਇੱਕ ਗੱਡੀ ਦੇ ਵਿੱਚ ਕੋਈ ਡਰਾਈਵਰ ਵੀ ਹੋਵੇ।
ਓਕੇ।
ਸੋ ਚਾਰ ਤੋਂ ਪੰਜ ਜਿਹੜੇ ਸੀਗੇ ਇਹ ਬੰਦੇ ਸੀਗੇ ਔਰ ਜਿਨ੍ਹਾਂ ਦੇ ਉੱਤੇ ਜਿਹੜਾ ਮਰਨ ਵਾਲਾ ਹੈ ਅ, ਉਹ ਤਿੰਨ ਜਣੇ ਸੀਗੇ। ਉਹਨਾਂ ਚੋਂ ਹੋ ਸਕਦਾ ਹੈ ਇਹਨਾਂ ਚੋਂ ਜਿਹੜਾ ਇੱਕ ਬੰਦਾ ਭੱਜ ਗਿਆ, ਉਹ ਵੀ ਉਹਨਾਂ ਨਾਲ ਐਸੋਸੀਏਟ ਹੋਵੇ। ਇੱਕ ਨੂੰ ਫੜ ਲਿਆ।
ਆਈਜੀ ਸਾਹਿਬ, ਕੋਈ ਸੀਸੀਟੀਵੀ 'ਚ ਕੋਈ ਦਿਖਾਈ ਦਿੱਤਾ ਕੋਈ ਕਿੰਨੇ ਬੰਦੇ ਸੀਗੇ?
ਇਹਨਾਂ ਦੇ ਵੱਲੋਂ ਜਾਂ ਕੁਝ ਅੱਗੇ
ਸੀਸੀਟੀਵੀ ਚੈੱਕ ਕਰਕੇ ਆਏ ਹੋ?
सर, आप बता रहे थे जसकरण के साथ कोई शख्स था, उसके बारे में बता रहे थे सर उसको।
ਰਿਟੈਲੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ?
ਨਹੀਂ, ਉਹੀ ਮੈਂ ਕਹਿ ਰਿਹਾ ਜੀ, ਜਿਹੜਾ ਤਿੰਨ ਜਣੇ ਸੀਗੇ ਉਹਨਾਂ ਚੋਂ ਇੱਕ ਬੰਦਾ ਜਿਹੜਾ ਭੱਜ ਲਿਆ ਸੀਗਾ, ਹੋ ਸਕਦਾ ਵੀ ਉਹਨਾਂ ਦਾ ਅਕੰਪਲਿਸ ਹੋਵੇ ਔਰ ਇੱਕ ਜਿਹਨੂੰ ਅਸੀਂ ਫੜ ਲਿਆ ਹੈਗਾ ਹੈ ਤਾਂ ਉਹ ਵੀ ਗੈਂਗਸਟਰ ਹੈ, ਉਹਦੇ ਖਿਲਾਫ ਅੱਠ ਮੁਕੱਦਮੇ ਹੈ ਔਰ ਅੱਠ ਮੁਕੱਦਮੇ ਕ੍ਰਿਮੀਨਲ ਹੈ। ਸੋ ਇਹਨਾਂ ਦਾ ਸਾਰਿਆਂ ਦਾ ਇੱਕ ਤਰ੍ਹਾਂ ਦੀ ਇਹ ਗੈਂਗ ਵਾਰ ਸੀਗੀ, ਗੈਂਗ ਜਿਹੜੀ ਰਿਟੈਲੀਏਸ਼ਨ ਸੀ, ਬਿਲੋਂਗ ਜੰਮੂ ਨੂੰ ਕਰਦੇ ਨੇ ਔਰ ਇਹਦਾ ਕਿਉਂਕਿ ਅ, ਵਿਅਕਤੀ ਫੜਿਆ ਗਿਆ ਹੈ ਔਰ ਉਹਨਾਂ ਦੀ ਬਾਕੀ ਗੱਡੀ ਵੀ ਫੜੀ ਗਈ ਹੈਗੀ ਹੈ, ਮੋਬਾਈਲਸ ਵੀ ਆ ਗਏ ਹੈ, ਆਈਡੀ ਵੀ ਹੈਗੀ ਹੈ। ਸੋ ਇਹ ਟੋਟਲ ਜਿਹੜੀ ਇਨਵੈਸਟੀਗੇਸ਼ਨ ਓਪਨ ਹੋ ਜਾਏਗੀ।
ਜਸਕਰਨ, ਜਿਹੜਾ ਸਰ ਜਿਹੜਾ ਬੰਦਾ ਫੜਿਆ ਹੈ, ਉਹਦਾ ਨਾਂ ਕੀ ਹੈ? ਉਹਦੀ ਵੀ ਕੋਈ ਹਿਸਟਰੀ ਹੈ ਸਾਹਮਣੇ ਜਿਹੜਾ ਤੁਸੀਂ ਫੜਿਆ?
ਉਹ ਹੁਣ ਅਸੀਂ ਦੇਖ ਰਹੇ ਹਾਂ, ਉਹਨੇ ਫੜ ਲਿਆ, ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਇੰਟਰੋਗੇਟ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਲੱਗ ਰਿਹਾ ਪਤਾ ਕਿ ਰੈਕੀ ਚੱਲ ਰਹੀ ਸੀ ਜਾਂ ਰੈਕੀ ਕਰ ਰਹੇ ਸੀਗੇ? ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਤਿੰਨ ਜਿਹੜੇ ਆਏ ਸੀਗੇ, ਉਹ ਬਿਲਕੁਲ ਬਾਹਰ ਰੋਡ ਹੈ ਔਰ ਆਵਾਜਾਈ ਦੇਖੋ ਤੁਸੀਂ ਕਿੰਨੀ ਭੀੜ ਹੈ, ਕਿੰਨੀ ਭੀੜ ਭਾੜ ਹੈ, ਯਾਨੀ ਕਹਿ ਸਕਦੇ ਹਾਂ ਕਿ ਰੈਕੀ ਚੱਲ ਰਹੀ ਸੀ ਉਹਨਾਂ ਦੀ।
ਨੈਚੁਰਲੀ ਇਹਨਾਂ ਚੋਂ ਹੋ ਸਕਦਾ ਹੈ ਕੋਈ ਇੱਕ ਬੰਦਾ ਜਿਹੜਾ, ਜਿਹੜੇ ਤਿੰਨ ਜਣੇ ਸੀ ਉਹਨਾਂ ਚੋਂ ਇੱਕ ਬੰਦਾ ਉਹਨਾਂ ਨਾਲ ਹੀ ਮਿਲਿਆ ਹੋਵੇ ਔਰ ਉਸ ਦੇ ਨੇ ਹੀ, ਕਿਉਂਕਿ ਮੋਬਾਈਲ ਤੇ ਗੱਲ ਕਰ ਰਿਹਾ ਸੀਗਾ, ਜਿਹੜਾ ਕਿ ਬਾਅਦ ਚ ਭੱਜ ਗਿਆ, ਉਹਦੀ ਵੀ ਸਾਨੂੰ ਆਈਡੀ ਔਰ ਉਹਦਾ ਫੋਨ ਨੰਬਰ ਵਗੈਰਾ ਟ੍ਰੇਸ ਹੋ ਗਿਆ।
ਦੇਖੋ ਜੀ, ਹੁਣੇ ਜਿਹੜਾ ਇਨਸੀਡੈਂਟ ਹੋਇਆ ਹੈ, ਅ, ਇੱਕ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੋਇਆ ਹੈ, ਉਹਦੇ ਵਿੱਚ ਇੱਥੇ ਏਅਰਪੋਰਟ ਰੋਡ ਤੇ ਅ, ਇੱਕ ਬੰਦੇ ਨੂੰ ਗੋਲੀਆਂ ਮਾਰ ਕੇ ਉਹਦੀ ਜਿਹੜੀ ਮੌਕੇ ਤੇ ਹੀ ਡੈਥ ਹੋ ਗਈ ਹੈ। ਤੇ ਐਜ਼ ਪਰ ਜਿਹੜੇ ਉਹਦੀ ਡਾਕੂਮੈਂਟਸ ਐਂਡ ਡਿਟੇਲਸ ਜਿਹੜੀਆਂ ਮਿਲੀਆਂ, ਇੱਕ ਉਹ ਰਾਜੇਸ਼ ਡੋਗਰਾ ਨਾਮ ਦਾ ਬੰਦਾ ਹੈ ਜੇ ਜਿਹਦੇ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਹੈ, ਐਜ਼ ਪਰ ਜਿਹੜੀ ਆਧਾਰ ਕਾਰਡ ਵਗੈਰਾ ਡਿਟੇਲਸ ਮਿਲੀ ਹੈ। ਤੇ ਅ, ਇਹ 'ਚ ਦੋ ਅ, ਗੱਡੀਆਂ ਦੇ ਉੱਤੇ ਕੁਝ ਅਨਨੋਨ ਚਾਰ ਪੰਜ ਬੰਦੇ ਆਏ ਸੀਗੇ ਤੇ ਉਹ ਆ ਕੇ ਉਹਨਾਂ ਨੇ ਜਿਹੜੀ ਇਹ ਸ਼ੂਟਿੰਗ ਕੀਤੀ ਹੈ ਤੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਹੈ। ਤੇ ਇਹ 'ਚ ਸਾਡੀਆਂ ਟੀਮਾਂ ਇਮੀਡੀਏਟਲੀ ਐਕਟੀਵੇਟ ਹੋ ਗਈਆਂ ਤੇ ਅਸੀਂ ਸਾਨੂੰ ਕੁਛ ਲੀਡਸ ਵੀ ਕਾਫੀ ਇਹਦੇ ਵਿੱਚ ਹੈਗੀ ਤੇ ਛੇਤੀ ਜਿਹੜਾ ਹੈਗਾ ਇਹ ਟ੍ਰੇਸ ਵੀ ਕਰ ਲਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਪੁਲਿਸ
ਸਰ
ਕਿੰਨੇ ਜਾਣੇ ਸੀ ਗੋਲੀ
ਵੱਲੋਂ ਕੀਤੀ
ਸਰ ਆਇਆ ਅੰਦਰੋਂ ਆਇਆ ਸੀ ਜਾਂ ਅੰਦਰ ਜਾ ਰਿਹਾ ਸੀ ਮਾਲ ਦੇ ਕੋਈ?
ਚਲਾਉਣ ਵਾਲੇ?
ਨਹੀਂ, ਇਹ ਮਾਲ ਤੋਂ ਬਾਹਰ ਨੂੰ ਜਾ ਰਿਹਾ ਸੀਗਾ ਤਾਂ ਇਹ ਇਹ ਚਾਰ ਤੋਂ ਪੰਜ ਜਿਹੜੇ ਹੈਗੇ ਫਿਲਹਾਲ ਦੱਸੇ ਜਾ ਰਹੇ ਆ।
ਗੋਲੀਆਂ ਚਲਾਉਣ ਵਾਲੇ ਕਿੰਨੇ ਸੀ?
ਤਕਰੀਬਨ ਕਿੰਨੇ ਰਾਉਂਡ ਫਾਇਰ ਹੋਏ ਆ ਜੀ?
ਸਰ, ਕਿੰਨੇ ਸ਼ੈਲਸ ਮਿਲੇ ਨੇ ਤੇ ਕਿੰਨੀਆਂ ਹਿੱਟ ਹੋਈਆਂ ਨੇ?
ਇਹ ਕਰੀਬ ਦਸ ਕੁ ਦੇ ਆਸ-ਪਾਸ ਜਿਹੜੇ ਹੈਗੇ ਆ ਰਾਉਂਡਸ ਦੀ ਆਸ਼ੰਕਾ ਹੈਗੀ ਹੈ। ਬਾਕੀ ਅਸੀਂ ਡਿਟੇਲ ਸਾਰੀ ਫੋਰੈਂਸਿਕ ਟੀਮ ਸਾਡੀ ਮੌਕੇ ਤੇ ਆ ਗਈ ਹੈ ਤੇ ਸਾਰੀ ਡਿਟੇਲ ਚ ਇਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਗੱਲਾਂ ਹੀ ਪਤਾ ਲੱਗਿਆ ਹੁਣ ਤੱਕ ਜਾਂ ਨਾਲ ਸੀ ਇਹਦੇ ਕੋਈ?
ਨਹੀਂ, ਇਹਦੇ ਨਾਲ ਵੀ ਇੱਕ ਦੋ ਸਾਥੀ ਸੀਗੇ ਤੇ ਉਹਨਾਂ ਨੂੰ ਵੀ ਡਿਟੇਲ ਕੁਛ ਇੱਧਰ ਉੱਧਰ ਹੋ ਗਿਆ, ਪਰ ਸਾਨੂੰ ਆਇਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਤੋਂ ਵੀ ਡਿਟੇਲ ਚ ਅਸੀਂ ਜਿਹੜੇ ਪੁੱਛਾਂਗੇ ਕਿ ਕੀ ਗੱਲਬਾਤ ਹੈ, ਕਿ ਕੋਈ ਕੋਈ ਦੁਸ਼ਮਣੀ ਵਾਲੀ ਗੱਲਬਾਤ ਹੈ ਜਾਂ ਕੋਈ ਪਰਸਨਲ ਐਨੀਮਿਟੀ ਵਾਲੀ ਗੱਲਬਾਤ ਹੈ।